ਦੋਸਤੋ, ਇੱਕ ਵਾਰ ਇੱਕ ਗਰੀਬ ਆਦਮੀ ਮਿਹਨਤ ਕਰਕੇ ਇੱਕ ਇੱਕ ਰੁਪਇਆ ਜੋੜ ਕੇ ਇੱਕ ਮਕਾਨ ਬਣਵਾਉਂਦਾ ਹੈ। ਉਹ ਵਿਅਕਤੀ ਬਹੁਤ ਮਿਹਨਤੀ ਸੀ ਅਤੇ ਉਹ ਉਸ ਮਕਾਨ ਨੂੰ ਬਣਾਉਣ ਦੇ ਲਈ ਪਿਛਲੇ ਕਈ ਸਾਲਾਂ ਤੋਂ ਇੱਕ ਇੱਕ ਰੁਪਇਆ ਬਚਤ ਕਰਦਾ ਰਿਹਾ ਤਾਂ ਕਿ ਉਸ ਦਾ ਪਰਿਵਾਰ ਛੋਟੇ ਜਿਹੇ ਝੌਂਪੜੇ ਚੋਂ ਨਿਕਲ ਕੇ ਪੱਕੇ ਮਕਾਨ ਵਿੱਚ ਸੁਖੀ ਰਹਿ ਸਕੇ। ਮਕਾਨ ਬਣਨ ਤੋਂ ਬਾਅਦ ਉਹ ਆਦਮੀ ਪੰਡਿਤ ਨਾਲ ਮਿਲ ਕੇ ਮਕਾਨ ਦੇ ਮਹੂਰਤ ਦਾ ਦਿਨ ਤੈਅ ਕਰਦਾ ਹੈ। ਲੇਕਿਨ ਮਹੂਰਤ ਤੋਂ ਦੋ ਕੁ ਦਿਨ ਪਹਿਲਾਂ ਹੀ ਇੱਕ ਜ਼ੋਰਦਾਰ ਭੂਚਾਲ ਆਉਂਦਾ ਹੈ ਅਤੇ ਉਸ ਦਾ ਉਹ ਮਕਾਨ ਪੂਰੇ ਦਾ ਪੂਰਾ ਤਬਾਹ ਹੋ ਜਾਂਦਾ ਹੈ। ਹੁਣ ਜਦੋਂ ਇਹ ਖਬਰ ਉਸ ਆਦਮੀ ਤੱਕ ਪਹੁੰਚਦੀ ਹੈ ਤਾਂ ਉਹ ਇਹ ਖਬਰ ਸੁਣ ਕੇ ਉਦਾਸ ਹੋ ਜਾਂਦਾ ਹੈ ਅਤੇ ਸੋਚਾਂ ਵਿੱਚ ਡੁੱਬ ਜਾਂਦਾ ਹੈ। ਫਿਰ ਕੁਝ ਸਮੇਂ ਬਾਅਦ ਉਹ ਬਾਜ਼ਾਰ ਜਾਂਦਾ ਹੈ ਅਤੇ ਉੱਥੋਂ ਮਠਿਆਈ ਖਰੀਦ ਕੇ ਲਿਆਉਂਦਾ ਹੈ ਅਤੇ ਆਪਣੇ ਢਹਿ ਢੇਰੀ ਹੋ ਚੁੱਕੇ ਮਕਾਨ ਕੋਲ ਪਹੁੰਚ ਜਾਂਦਾ ਹੈ। ਉੱਥੇ ਕਾਫੀ ਲੋਕ ਇਕੱਠੇ ਹੋਏ ਹੁੰਦੇ ਹਨ ਅਤੇ ਉਸ ਦੇ ਮਕਾਨ ਢਹਿਣ ਦਾ ਅਫਸੋਸ ਜਤਾ ਰਹੇ ਹੁੰਦੇ ਹਨ ਕਿ ਵਿਚਾਰੇ ਨਾਲ ਬਹੁਤ ਬੁਰਾ ਹੋਇਆ, ਕਿੰਨੀ ਮੁਸ਼ਕਿਲ ਨਾਲ ਇੱਕ ਇੱਕ ਰੁਪਇਆ ਇਕੱਠਾ ਕਰਕੇ ਉਸਨੇ ਮਕਾਨ ਬਣਵਾਇਆ ਸੀ। ਇਸ ਤਰ੍ਹਾਂ ਲੋਕ ਆਪਸ ਵਿੱਚ ਤਰ੍ਹਾਂ ਤਰ੍ਹਾਂ ਦੀਆਂ ਗੱਲਾਂ ਕਰ ਰਹੇ ਸਨ। ਤਾਂ ਉਹ ਆਦਮੀ ਉਹਨਾਂ ਕੋਲ ਜਾਂਦਾ ਹੈ ਅਤੇ ਆਪਣੇ ਝੋਲੇ ਵਿੱਚੋਂ ਮਠਿਆਈ ਕੱਢ ਕੇ ਉਹਨਾਂ ਲੋਕਾਂ ਵਿੱਚ ਵੰਡਣ ਲੱਗਦਾ ਹੈ। ਇਹ ਦੇਖ ਕੇ ਉਹ ਸਾਰੇ ਲੋਕ ਹੈਰਾਨ ਹੋ ਜਾਂਦੇ ਹਨ ਕਿ ਤੇਰਾ ਤਾਂ ਮਕਾਨ ਢਹਿ ਗਿਆ ਹੈ ਤੇ ਤੂੰ ਮਠਿਆਈ ਵੰਡ ਰਿਹਾ ਹੈ। ਉਸ ਆਦਮੀ ਦਾ ਇੱਕ ਮਿੱਤਰ ਕੋਲ ਆ ਕੇ ਉਸ ਨੂੰ ਕਹਿੰਦਾ ਹੈ ਕਿ ਤੂੰ ਕਿਤੇ ਪਾਗਲ ਤਾਂ ਨਹੀਂ ਹੋ ਗਿਆ, ਤੇਰੀ ਜੀਵਨ ਭਰ ਦੀ ਕਮਾਈ ਬਰਬਾਦ ਹੋ ਗਈ ਹੈ ਅਤੇ ਤੂੰ ਖੁਸ਼ ਹੋ ਕੇ ਮਠਿਆਈ ਵੰਡ ਰਿਹਾ ਹੈ। ਇਸ ਤੇ ਉਹ ਆਦਮੀ ਮੁਸਕਰਾਉਂਦੇ ਹੋਏ ਕਹਿੰਦਾ ਹੈ, ਮੇਰੇ ਭਰਾ, ਤੂੰ ਇਸ ਘਟਨਾ ਦਾ ਸਿਰਫ ਨਕਾਰਾਤਮਕ ਪੱਖ ਹੀ ਦੇਖ ਰਿਹਾ ਹੈ, ਇਸ ਲਈ ਤੈਨੂੰ ਇਸ ਦਾ ਸਕਾਰਾਤਮਕ ਪੱਖ ਦਿਖਾਈ ਨਹੀਂ ਦੇ ਰਿਹਾ। ਇਸ ਮਕਾਨ ਦੇ ਡਿੱਗਣ ਦਾ ਮੈਨੂੰ ਵੀ ਦੁੱਖ ਹੋ ਰਿਹਾ ਹੈ, ਲੇਕਿਨ ਇਸ ਦੁੱਖ ਤੋਂ ਕਿਤੇ ਜ਼ਿਆਦਾ ਖੁਸ਼ੀ ਮੈਨੂੰ ਇਸ ਗੱਲ ਦੀ ਹੈ ਕਿ ਇਹ ਮਕਾਨ ਅੱਜ ਹੀ ਡਿੱਗ ਗਿਆ ਹੈ, ਵਰਨਾ ਤੂੰ ਇਹ ਸੋਚ ਕਿ ਇਹ ਮਕਾਨ ਜੇਕਰ ਦੋ ਦਿਨਾਂ ਬਾਅਦ ਡਿੱਗਦਾ ਤਾਂ ਮੈਂ, ਮੇਰੀ ਪਤਨੀ ਅਤੇ ਮੇਰੇ ਬੱਚੇ ਮਰ ਵੀ ਸਕਦੇ ਸਨ। ਤਾਂ ਸੋਚ ਉਦੋਂ ਨੁਕਸਾਨ ਕਿੰਨਾ ਵੱਡਾ ਹੁੰਦਾ। ਹੁਣ ਫਿਲਹਾਲ ਮੇਰੇ ਹੱਥ ਪੈਰ ਸਹੀ ਸਲਾਮਤ ਹਨ, ਇਸ ਲਈ ਮਕਾਨ ਤਾਂ ਮੈਂ ਹੋਰ ਵੀ ਬਣਾ ਲਵਾਂਗਾ, ਪਰ ਅਗਰ ਕਿਸੇ ਦੀ ਜਾਨ ਚਲੀ ਜਾਂਦੀ ਤਾਂ ਕੀ ਮੈਂ ਉਹ ਪੈਸੇ ਨਾਲ ਵਾਪਸ ਲਿਆ ਪਾਉਂਦਾ? ਹੁਣ ਉਸ ਵਿਅਕਤੀ ਦੀ ਗੱਲ ਸੁਣ ਕੇ ਸਾਰੇ ਦੁਖੀ ਚਿਹਰੇ ਮੁਸਕਰਾ ਉੱਠੇ। ਉਹ ਜਾਣ ਗਏ ਸਨ ਕਿ ਉਸ ਵਿਅਕਤੀ ਨੇ ਕਿੰਨੀ ਡੂੰਘੀ ਗੱਲ ਬਹੁਤ ਹੀ ਸੌਖੇ ਤਰੀਕੇ ਨਾਲ ਉਹਨਾਂ ਨੂੰ ਸਮਝਾ ਦਿੱਤੀ ਹੈ।
ਸੋ ਦੋਸਤੋ, ਇਹ ਕਹਾਣੀ ਸਾਨੂੰ ਜੀਵਨ ਦੀ ਇੱਕ ਬਹੁਤ ਮਹੱਤਵਪੂਰਨ ਸਿੱਖਿਆ ਦਿੰਦੀ ਹੈ। ਜੀਵਨ ਵਿੱਚ ਸੁੱਖ ਦੁੱਖ ਇੱਕ ਸਿੱਕੇ ਦੇ ਦੋ ਪਹਿਲੂ ਹਨ। ਜਦੋਂ ਸਾਡੇ ਜੀਵਨ ਵਿੱਚ ਸਭ ਕੁਝ ਸਹੀ ਚੱਲ ਰਿਹਾ ਹੁੰਦਾ ਹੈ ਤਾਂ ਖੁਸ਼ ਹੋਣਾ ਲਾਜ਼ਮੀ ਹੈ, ਲੇਕਿਨ ਜਦੋਂ ਸਾਡੇ ਨਾਲ ਕੁਝ ਗਲਤ ਹੋ ਰਿਹਾ ਹੁੰਦਾ ਹੈ ਅਤੇ ਚੀਜ਼ਾਂ ਸਾਡੇ ਅਨੁਸਾਰ ਨਹੀਂ ਚੱਲ ਰਹੀਆਂ ਹੁੰਦੀਆਂ, ਤਾਂ ਸਭ ਤੋਂ ਪਹਿਲਾਂ ਅਸੀਂ ਆਪਣਾ ਸਬਰ ਖੋ ਦਿੰਦੇ ਹਾਂ ਅਤੇ ਰੱਬ ਤੇ ਆਪਣੀ ਕਿਸਮਤ ਨੂੰ ਕੋਸਣ ਲੱਗਦੇ ਹਾਂ। ਜਾਣੀ ਕਿ ਉਸ ਸਮੇਂ ਸਾਨੂੰ ਆਪਣਾ ਸਿਰਫ ਤੇ ਸਿਰਫ ਦੁੱਖ ਹੀ ਨਜ਼ਰ ਆਉਂਦਾ ਹੈ ਅਤੇ ਉਸ ਦੁੱਖ ਦੇ ਅੰਦਰ ਸਾਡੇ ਕੋਲ ਜੋ ਸੁੱਖ ਹੁੰਦਾ ਹੈ ਉਸ ਵੱਲ ਸਾਡਾ ਧਿਆਨ ਹੀ ਨਹੀਂ ਜਾਂਦਾ। ਮਤਲਬ ਕਿ ਇੱਥੇ ਸਿਰਫ ਤੇ ਸਿਰਫ ਸਾਡੀ ਸੋਚ ਦਾ ਹੀ ਫਰਕ ਹੁੰਦਾ ਹੈ, ਜਾਣੀ ਕਿ ਸਕਾਰਾਤਮਕ ਸੋਚ ਅਤੇ ਨਕਾਰਾਤਮਕ ਸੋਚ। ਜੇਕਰ ਅਸੀਂ ਨਕਾਰਾਤਮਕ ਨਜ਼ਰੀਏ ਨਾਲ ਦੇਖਾਂਗੇ ਤਾਂ ਅਸੀਂ ਬਹੁਤ ਆਸਾਨੀ ਨਾਲ ਨਕਾਰਾਤਮਕ ਦਾ ਸ਼ਿਕਾਰ ਹੋ ਜਾਂਦੇ ਹਾਂ ਅਤੇ ਚੀਜ਼ਾਂ ਆਪਣੇ ਆਪ ਖਰਾਬ ਹੋਣ ਲੱਗਦੀਆਂ ਹਨ ਅਤੇ ਇਹੀ ਨਕਾਰਾਤਮਕ ਸੋਚ ਸਾਡੇ ਦੁੱਖ ਦਾ ਅਸਲੀ ਕਾਰਨ ਬਣਦੀ ਹੈ। ਸਾਡੀ ਸਫਲਤਾ ਦਾ ਸਫ਼ਰ ਵੀ ਇੱਥੇ ਹੀ ਰੁਕ ਜਾਂਦਾ ਹੈ। ਇਸ ਲਈ ਦੋਸਤੋ, ਸਭ ਤੋਂ ਜ਼ਰੂਰੀ ਗੱਲ ਇਹ ਹੈ ਕਿ ਅਗਰ ਅਸੀਂ ਕਿਸੇ ਦੁੱਖ ਜਾਂ ਪਰੇਸ਼ਾਨੀ ਤੋਂ ਦੁਖੀ ਹਾਂ ਤਾਂ ਸਭ ਤੋਂ ਪਹਿਲਾਂ ਤਾਂ ਆਪਣੀ ਸੋਚ ਨੂੰ ਸਕਾਰਾਤਮਕ ਰੱਖੀਏ ਅਤੇ ਅਗਰ ਤੁਸੀਂ ਸੱਚੇ ਅਤੇ ਮਿਹਨਤੀ ਵਿਅਕਤੀ ਹੋ ਅਤੇ ਆਪਣੇ ਲਕਸ਼ ਦੇ ਲਈ ਮਿਹਨਤ ਕਰਨਾ ਜਾਣਦੇ ਹੋ ਤਾਂ ਅਸਫਲਤਾਵਾਂ ਦੇ ਸਕਾਰਾਤਮਕ ਪੱਖ ਨੂੰ ਦੇਖਣ ਦੀ ਕੋਸ਼ਿਸ਼ ਕਰੋ। ਬਸ ਸਬਰ ਰੱਖੋ ਅਤੇ ਮਿਹਨਤ ਕਰਦੇ ਰਹੋ। ਠੀਕ ਜਿਸ ਤਰ੍ਹਾਂ ਕਹਾਣੀ ਵਿਚਲਾ ਵਿਅਕਤੀ ਜਿਹੜਾ ਗਰੀਬ ਜ਼ਰੂਰ ਸੀ, ਲੇਕਿਨ ਉਹ ਮਿਹਨਤੀ ਵੀ ਸੀ। ਉਹ ਆਪਣੀ ਮਿਹਨਤ ਦੀ ਕਮਾਈ ਮਿੱਟੀ ਹੋ ਜਾਣ ਤੇ ਵੀ ਖੁਸ਼ ਸੀ, ਕਿਉਂਕਿ ਉਹ ਇਸ ਘਟਨਾ ਦੇ ਸਕਾਰਾਤਮਕ ਪੱਖ ਤੋਂ ਭਲੀ ਭਾਂਤੀ ਜਾਣੂ ਸੀ। ਇਸ ਲਈ ਦੋਸਤੋ, ਹਮੇਸ਼ਾ ਸਕਾਰਾਤਮਕ ਰਹੋ। ਸੁਖੀ ਹੋਣ ਤੇ ਕਦੇ ਘਮੰਡ ਨਾ ਕਰੋ ਅਤੇ ਦੁਖੀ ਹੋਣ ਤੇ ਇਹ ਯਾਦ ਰੱਖੋ ਕਿ ਜਿਸ ਤਰ੍ਹਾਂ ਸੁੱਖ ਹਮੇਸ਼ਾ ਟਿਕਿਆ ਨਹੀਂ ਰਹਿੰਦਾ, ਠੀਕ ਉਸ ਤਰ੍ਹਾਂ ਹੀ ਇਹ ਦੁੱਖ ਵੀ ਨਹੀਂ ਰਹੇਗਾ। ਨਾ ਸੁੱਖ ਸਾਡੇ ਹੱਥ ਵਿੱਚ ਹੈ ਅਤੇ ਨਾ ਦੁੱਖ। ਇਸ ਲਈ ਜੋ ਸਾਡੇ ਹੱਥ ਵਿੱਚ ਹੈ ਹੀ ਨਹੀਂ, ਉਸ ਉੱਪਰ ਧਿਆਨ ਕਿਉਂ ਦੇਣਾ? ਅਗਰ ਕੋਈ ਚੀਜ਼ ਸਾਡੇ ਹੱਥ ਵਿੱਚ ਹੈ ਤਾਂ ਉਹ ਹੈ ਮਿਹਨਤ। ਇਸ ਲਈ ਤੁਸੀਂ ਬਸ ਆਪਣੀ ਮਿਹਨਤ ਉੱਪਰ ਧਿਆਨ ਦੇਵੋ। ਵੈਸੇ ਵੀ ਜਿਸ ਵਿਅਕਤੀ ਦਾ ਪੂਰਾ ਧਿਆਨ ਆਪਣੀ ਮਿਹਨਤ ਵੱਲ ਹੁੰਦਾ ਹੈ, ਉਸ ਦਾ ਧਿਆਨ ਕਦੇ ਵੀ ਦੁੱਖ ਅਤੇ ਨਕਾਰਾਤਮਕ ਚੀਜ਼ਾਂ ਵੱਲ ਜਾ ਹੀ ਨਹੀਂ ਸਕਦਾ। ਉਹ ਵਿਅਕਤੀ ਹਮੇਸ਼ਾ ਸਕਾਰਾਤਮਕ ਹੀ ਰਹਿੰਦਾ ਹੈ। ਇਹੀ ਸਕਾਰਾਤਮਕ ਸੋਚ ਇੱਕ ਦਿਨ ਸਾਡੇ ਸਾਰੇ ਦੁੱਖਾਂ ਨੂੰ ਖਤਮ ਕਰ ਦਿੰਦੀ ਹੈ।